ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਵਿਸ਼ਾ ਅਸੀਂ ਵਿਚਾਰ ਵਾਸਤੇ ਚੁਣਿਆ ਹੈ, ਉਹ ਹੈ ਸੁੱਚ ਭੇਟ, ਪਵਿੱਤਰ ਅਪਵਿੱਤਰ। ਕਿਉਂਕਿ ਆਮ ਘਰਾਂ ਵਿੱਚ, ਸਮਾਜ ਵਿੱਚ ਜਾਂ ਧਾਰਮਿਕ ਸਥਾਨਾਂ ਤੇ ਇਹ ਜਿਹੜੀ ਚੀਜ਼ ਆ ਬਹੁਤ ਦੇਖਣ ਵਿੱਚ ਆ ਰਹੀ ਹੈ। ਸੋ ਅੱਜ ਦਾ ਇਹ ਜਿਹੜਾ ਵਿਸ਼ਾ ਹੈ, ਇਸ ਤੇ ਵਿਚਾਰ ਕਰਨ ਵਾਸਤੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੀ ਟੀਮ ਦੇ ਵਿੱਚੋਂ ਕੁਝ ਮੈਂਬਰ, ਜਿਨ੍ਹਾਂ ਵਿੱਚ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ ਦਲੇਰ ਅਤੇ ਮੇਰੇ ਨਾਲ ਹੀ ਬਿਲਕੁਲ ਬੈਠੇ ਹਨ ਵੀਰ ਨਛੱਤਰ ਸਿੰਘ ਜੀ ਗੋਇੰਦਵਾਲ ਅਤੇ ਉਹਨਾਂ ਤੋਂ ਅੱਗੇ ਬੈਠੇ ਹੋਏ ਹਨ ਵੀਰ ਬ੍ਰਹਮਜੀਤ ਸਿੰਘ ਜੀ ਸਰਹਾਲੀ। ਸੋ ਅੱਜ ਦਾ ਜਿਹੜਾ ਵਿਸ਼ਾ ਹੈ ਸੁੱਚ ਭੇਟ, ਪਵਿੱਤਰ ਅਤੇ ਅਪਵਿੱਤਰ। ਇਹ ਜਿਹੜਾ ਵਿਸ਼ਾ ਹੈ ਬਹੁਤ ਅਹਿਮ ਹੈ, ਕਿਉਂਕਿ ਦੇਖਣ ਵਿੱਚ ਆਮ ਹੀ ਆ ਰਿਹਾ ਕਿ ਜੇਕਰ ਕੋਈ ਹੱਥ ਵੀ ਮਿਲਾ ਰਿਹਾ ਤੇ ਵਿੱਚ ਪਰਨਾ ਦੇ ਕੇ, ਕੱਪੜਾ ਦੇ ਕੇ ਤੇ ਹੱਥ ਮਿਲਾ ਰਿਹਾ। ਇੱਥੋਂ ਤੱਕ ਵੀ ਵੇਖਿਆ ਜਾਂਦਾ ਗੁਰਦੁਆਰਾ ਸਾਹਿਬਾਨ ਦੇ ਅੰਦਰ ਕਿ ਕਈ ਵਾਰ ਆਮ ਬੰਦੇ ਦੇ ਕੋਲੋਂ, ਸੇਵਾਦਾਰ ਦੇ ਕੋਲੋਂ ਪ੍ਰਸ਼ਾਦ ਵੀ ਲੈਣ ਤੋਂ ਕਈ ਆਨਾਕਾਨੀ ਕਰਦੇ ਨੇ। ਹੋਰ ਵੀ ਅਨੇਕਾਂ ਇਹਦੇ ਪੱਖ ਨੇ। ਸੋ ਇਸ ਤੇ ਵਿਚਾਰ ਕਰਨ ਤੋਂ ਪਹਿਲਾਂ ਸਮੂਹ ਵੀਰਾਂ ਵੱਲੋਂ ਇੱਕ ਵਾਰੀ ਫਤਿਹ ਉਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਪਹਿਲਾਂ ਆਪਾਂ ਇਹ ਦੇਖਣ ਦਾ ਯਤਨ ਕਰਾਂਗੇ ਕਿ ਇਹ ਜਿਹੜੇ ਸੁੱਚ ਭੇਟ ਆ, ਪਵਿੱਤਰਤਾ ਅਪਵਿੱਤਰਤਾ ਦੀ ਜਿਹੜੀ ਗੱਲ ਹੋ ਰਹੀ ਹੈ ਚਾਰੇ ਪਾਸੇ, ਇਹ ਅਸਲ ਵਿੱਚ ਇਹ ਸ਼ੁਰੂ ਕਿੱਥੋਂ ਹੁੰਦੀ ਹੈ, ਕਿੱਥੋਂ ਸ਼ੁਰੂ ਹੁੰਦੀ ਹੈ, ਕਿਹੜੇ ਕਾਰਨ ਸਨ, ਕਿਉਂ ਇਹ ਸ਼ੁਰੂ ਕੀਤੀ ਗਈ ਤੇ ਇਹ ਅੱਜ ਜਿਹੜਾ ਰੂਪ ਆ ਉਹਨੇ ਕੀ ਅਖਤਿਆਰ ਕਰ ਲਿਆ, ਸਾਡੀ ਕੌਮ ਦੇ ਅੰਦਰ ਕਿਵੇਂ ਆ ਗਿਆ। ਸੋ ਮੈਂ ਵੀਰ ਬ੍ਰਹਮਜੀਤ ਸਿੰਘ ਜੀ ਦੇ ਕੋਲੋਂ ਸਭ ਤੋਂ ਪਹਿਲਾਂ ਇਸ ਬਾਬਤ ਵਿਚਾਰ ਪੁੱਛਣਾ ਚਾਹਾਂਗਾ ਕਿ ਇਹ ਜਿਹੜੀ ਸੁੱਚ ਭੇਟ ਆ, ਇਹ ਆਰੰਭ ਹੋਣ ਦੇ ਕਾਰਨ ਕਿਹੜੇ-ਕਿਹੜੇ ਨੇ?
ਅਸਲ ਦੇ ਵਿੱਚ ਜਿਹੜੀ ਇਹ ਸੁੱਚ ਭੇਟ ਦਾ ਮੂਲ ਪ੍ਰਕਰਨ ਹੈ, ਇਹ ਸਾਨੂੰ ਬ੍ਰਾਹਮਣ ਦੀ ਪੈਦਾ ਕੀਤੀ ਹੋਈ ਪ੍ਰਣਾਲੀ ਚੋਂ ਮਿਲਦਾ ਹੈ।
ਜੀ ਜੀ।
ਇਹਦੇ ਪੈਦਾ ਹੋਣ ਦੇ ਮੇਨ ਕਾਰਨ ਜੇ ਅਸੀਂ ਵੇਖੀਏ ਤੇ ਇਹ ਇੱਕ ਬਹੁਤ ਬ੍ਰਾਹਮਣ ਨੇ ਜਿਹੜੀ ਆਪਣੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਵਾਸਤੇ, ਆਪਣੀ ਉੱਚਤਾ ਨੂੰ ਕਾਇਮ ਕਰਨ ਵਾਸਤੇ ਸਮਾਜ ਦੀ ਪਹਿਲਾਂ ਵੰਡ ਕੀਤੀ। ਉਹਨੂੰ ਚਾਰ ਹਿੱਸਿਆਂ 'ਚ ਵੰਡਿਆ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼। ਪਹਿਲਾਂ ਇਹਨੂੰ ਚਾਰ ਹਿੱਸਿਆਂ 'ਚ ਵੰਡਿਆ। ਇਸ ਪਾੜੇ ਨੂੰ ਹੋਰ ਵਧਾਉਣ ਵਾਸਤੇ, ਆਪਣੇ ਆਪ ਨੂੰ ਉੱਚਾ ਤੇ ਬਾਕੀ ਸਾਰਿਆਂ ਦੇ ਅੰਦਰ ਹੀਨ ਭਾਵਨਾ ਭਰਨ ਵਾਸਤੇ ਇੱਕ ਕਰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਨੂੰ ਸੁੱਚ ਭੇਟ ਆਖਿਆ ਗਿਆ।
ਹੂੰ ਬਿਲਕੁਲ।
ਇਸ ਦੇ ਦੁਆਰਾ ਕੀਤਾ ਕੀ ਗਿਆ ਵੀ ਇੱਕ ਖਾਸ ਵਰਗ ਜਿਹੜਾ ਸ਼ੂਦਰ ਸੀ, ਜੋ ਸਭ ਤੋਂ ਥੱਲੇ ਸੀ, ਉਸ ਨੂੰ ਸਭ ਤੋਂ ਪਹਿਲਾਂ ਨੀਵਾਂ ਮੰਨ ਲਿਆ ਗਿਆ, ਕਿਉਂਕਿ ਇਹ ਮੰਨਿਆ ਗਿਆ ਸ਼ਾਸਤਰਾਂ ਦੇ ਵਿੱਚ, ਧਰਮ ਗ੍ਰੰਥਾਂ ਦੇ ਵਿੱਚ ਉਹਨਾਂ ਦੇ, ਕਿ ਇਹ ਬ੍ਰਹਮਾ ਜੀ ਦੇ ਪੈਰਾਂ ਦੇ ਵਿੱਚੋਂ ਪੈਦਾ ਹੋਏ।
ਹੂੰ
ਪੈਰਾਂ 'ਚੋਂ ਪੈਦਾ ਹੋਣ ਕਰਕੇ ਪਹਿਲੇ ਨਖਿੱਧ ਹੋ ਗਏ ਇਹ।
ਜੀ।
ਇਹਨਾਂ ਦੇ ਛੋਹਣ ਨੂੰ, ਇਹਨਾਂ ਦੇ ਕੰਮਕਾਰਾਂ ਨੂੰ ਤੇ ਜਿਹੜਾ ਵਿਅਕਤੀ ਵੀ ਬ੍ਰਾਹਮਣ ਦੀ ਉਸ ਪ੍ਰਣਾਲੀ ਤੋਂ ਬਾਹਰ ਜਾਂਦਾ ਵਾ, ਉਸ ਨੂੰ ਭਿੱਟਿਆ ਹੋਇਆ ਪ੍ਰਵਾਨ ਕਰ ਲਿਆ ਗਿਆ। ਤੇ ਫਿਰ ਇਸ ਪ੍ਰਣਾਲੀ ਨੇ ਜ਼ਾਤ ਪਾਤ ਨੂੰ ਤੇ ਬ੍ਰਾਹਮਣ ਦੀ ਉੱਚਤਾ ਨੂੰ ਕਾਇਮ ਕਰਨ ਵਾਸਤੇ ਸਭ ਤੋਂ ਵੱਡੀ ਦੇਣ ਜਿਹੜੀ ਹੈ ਉਹ ਸਮਾਜ ਅੰਦਰ ਦਿੱਤੀ। ਸਤਿਗੁਰ ਨੇ ਬਾਣੀ ਅੰਦਰ ਖਾਸ ਤੌਰ ਤੇ ਇਸ ਗੱਲ ਦਾ ਜਦੋਂ ਜ਼ਿਕਰ ਕੀਤਾ ਸੁੱਚ ਭਿੱਟ ਦਾ, ਉਦੋਂ ਬ੍ਰਾਹਮਣ ਦੀ ਪ੍ਰਣਾਲੀ ਦਾ ਜ਼ਿਕਰ ਕਰਦਿਆਂ ਹੋਇਆਂ ਸਤਿਗੁਰ ਕਹਿੰਦੇ ਵੀ ਦੇ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ, ਮਤ ਭਿੱਟੇ ਵੇ ਮਤ ਭਿੱਟੈ, ਇਹ ਅੰਨ ਅਸਾਡਾ ਫਿੱਟੈ।
ਹੂੰ ਹੂੰ ਜੀ।
ਆਪਣੇ ਰੋਟੀ ਨੂੰ ਬਣਾਉਣ ਵਾਸਤੇ ਗੋਹੇ ਦਾ ਪੋਚਾ ਫੇਰ ਕੇ ਤੇ ਉਸ ਨੂੰ ਪਵਿੱਤਰ ਕਰਦਾ ਵਾ, ਤੇ ਜੇ ਕਿਸੇ ਉਸ ਸ਼ੂਦਰ ਦਾ ਪਰਛਾਵਾਂ ਵੀ ਉਹਦੇ ਉੱਤੇ ਪੈ ਜੇ ਤੇ ਉਹ ਕਹਿੰਦਾ ਭਿੱਟਿਆ ਗਿਆ।
ਜੀ।
ਕਹਾਣੀ ਇੱਥੇ ਹੀ ਖਤਮ ਨਹੀਂ ਹੋਈ, ਇਹ ਸਭ ਤੋਂ ਜ਼ਿਆਦਾ ਖਤਰਨਾਕ ਇਸ ਕਰਕੇ ਸਾਬਤ ਹੋਈ, ਹੋਰ ਵੀ ਕੁਰੀਤੀਆਂ ਹੁੰਦੀਆਂ ਨੇ ਸਮਾਜ ਅੰਦਰ, ਬ੍ਰਾਹਮਣ ਨੇ ਹੋਰ ਵੀ ਕੁਰੀਤੀਆਂ ਫੈਲਾਈਆਂ ਜਿਸ ਦੇ ਵਿੱਚ ਬਹੁਤ ਸਾਰੀ ਇਹੋ ਜਿਹੀਆਂ ਗੱਲਾਂ ਸੀਗੀਆਂ ਜੋ ਸਮਾਜ ਵਾਸਤੇ ਹਾਨੀਕਾਰਕ ਸੀਗੀਆਂ।
ਹੂੰ
ਪਰ ਜਿਹੜੀ ਇਹ ਸੁੱਚ ਭਿੱਟ ਦਾ ਇਸਨੇ ਪ੍ਰਚਲਨ ਜਿਹੜਾ ਸੀ ਉਹ ਪ੍ਰਚਲਿਤ ਕੀਤਾ, ਇਹ ਇੰਨਾ ਕੁ ਖਤਰਨਾਕ ਹੋ ਗਿਆ, ਇੰਨਾ ਕੁ ਖਤਰਨਾਕ ਵੀ ਇਸਨੇ ਕੇਵਲ ਵਿਅਕਤੀ ਦੇ ਧਰਮੀ ਜੀਵਨ 'ਚ ਹੀ ਨਹੀਂ ਬਲਕਿ ਸਾਰੇ ਪਾਸੇ ਆਪਣਾ ਪਸਾਰਾ ਫੈਲਾਇਆ। ਹੁਣ ਤੁਸੀਂ ਵੇਖੋ ਵੀ ਕੋਈ ਬੰਦਾ ਬ੍ਰਾਹਮਣ ਦੇ ਇਹਨਾਂ ਧਰਮ ਗ੍ਰੰਥਾਂ ਦੇ ਮੁਤਾਬਕ ਜੇਕਰ ਕੋਈ ਵਿਦੇਸ਼ ਜਾਂਦਾ, ਉਹਨੂੰ ਵੀ ਕਿਹਾ ਜਾਂਦਾ ਸੀ ਵੀ ਇਹ ਭਿੱਟਿਆ ਗਿਆ, ਉਹਨੂੰ ਦੁਬਾਰਾ ਆ ਕੇ ਗਊ ਮੂਤਰ ਦੇ ਨਾਲ ਉਹਦਾ ਸ਼ੁੱਧੀਕਰਨ ਕੀਤਾ ਜਾਂਦਾ ਸੀ ਗੋਹੇ ਦੇ ਨਾਲ ਨਾਲੇ।
ਹੂੰ ਜੀ। ਠੀਕ ਹੈ।
ਇਹ ਸਾਰੀਆਂ ਚੀਜ਼ਾਂ ਪੈਦਾ ਹੋਈਆਂ ਗਈਆਂ ਤਾਂ ਕਰਕੇ ਵੀ ਨੀਵੀਂ ਜਿਹੜੀ ਸ਼੍ਰੇਣੀ ਹੈ ਉਹ ਲਗਾਤਾਰ ਹੀਨ ਭਾਵਨਾ ਪੈਦਾ ਕਰੇ। ਇੱਕ ਸੁਚਮਤਾ ਦਾ, ਇਹ ਤਾਂ ਹੈ ਨਾ ਭਿੱਟ ਦਾ ਜਿਹੜਾ ਪ੍ਰਕਰਨ ਹੈ ਸਾਰਾ, ਇੱਕ ਸੁਚਮਤਾ ਦਾ ਪੈਮਾਨਾ ਵੀ ਜਿਵੇਂ ਸਤਿਗੁਰ ਨੇ ਆਖਿਆ ਵਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੇ, ਵੀ ਇੰਨਾ ਜ਼ਿਆਦਾ ਸੁਚਮਤਾ ਨੂੰ ਤੀਰਥਾਂ ਦੇ ਨਾਲ ਜੋੜ ਕੇ ਇੰਨਾ ਕੁ ਗੁੰਝਲਦਾਰ ਬਣਾਇਆ ਵੀ ਆਮ ਵਿਅਕਤੀ ਨੂੰ ਇਹ ਲੱਗੇ ਵੀ ਮੈਂ ਤਾਂ ਇਹ ਕਰ ਹੀ ਨਹੀਂ ਸਕਦਾ, ਇਹ ਸੁਚਮਤਾ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਨਾ ਮੈਂ ਕਰ ਸਕਦਾ, ਮੈਂ ਤੇ ਹੈਗਾ ਹੀ ਨੀਵਾਂ ਵਾਂ, ਮੈਂ ਤੇ ਨੀਚ ਹਾਂ, ਇਹ ਤਾਂ ਬ੍ਰਾਹਮਣ ਦੇਵਤਾ ਹੀ ਇਸ ਤਰ੍ਹਾਂ ਕਰ ਸਕਦੇ ਨੇ।
ਬਿਲਕੁਲ।
ਜਾਨੀ ਧਰਮ ਦਾ ਮੁੱਖ ਅੰਗ ਇਸ ਪਖੰਡ ਨੂੰ ਮਿੱਥ ਦਿੱਤਾ ਗਿਆ।
ਮਿੱਥ ਦਿੱਤਾ ਗਿਆ। ਇਹੀ ਕਾਰਨ ਹੈ ਤੁਸੀਂ ਦੇਖੋ ਵੀ ਉਸ ਥਾਂ ਤੋਂ ਨਿਕਲ ਕੇ ਸਾਡੇ ਲੋਕ ਭਾਵੇਂ ਬਾਣੀ ਵੀ ਪੜ੍ਹਦੇ ਨੇ, ਗੁਰਮਤਿ ਵੀ ਪੜ੍ਹਦੇ ਨੇ, ਪਰ ਅੱਜ ਵੀ ਵਿਅਕਤੀ ਦੀ ਧਾਰਮਿਕਤਾ ਦਾ ਪੈਮਾਨਾ ਉਸ ਦਾ ਗਿਆਨ ਨਹੀਂ ਹੈ ਬਲਕਿ ਉਸ ਦਾ ਬਾਹਰੀ ਪਹਿਰਾਵਾ ਤੇ ਬਾਹਰੀ ਸੁਚਮਤਾ ਬਣ ਗਈ ਹੈ।
ਬਿਲਕੁਲ ਬਿਲਕੁਲ।
ਜਿੰਨਾ ਵਿਅਕਤੀ ਬਾਹਰੀ ਤੌਰ ਦੇ ਉੱਤੇ ਪਖੰਡ ਵੱਧ ਤੋਂ ਵੱਧ ਕਰਦਾ ਵਾ ਸੁਚਮਤਾ ਰੱਖਣ ਵਾਸਤੇ, ਉਹ ਆਪਾਂ ਅੱਗੇ ਚੱਲ ਕੇ ਹੋਰ ਵੀ ਵਿਚਾਰ ਵਿਸਥਾਰ ਨਾਲ ਹੋਏਗੀ ਵੀ ਕਿਹੜੇ-ਕਿਹੜੇ ਥਾਵਾਂ ਦੇ ਉੱਤੇ ਇਸਨੇ ਭਾਰੂ ਕੀਤਾ। ਅਰਥ ਦੇ ਵਿੱਚ ਤੁਸੀਂ ਦੇਖੋ ਸਤਿਗੁਰ ਨੇ ਆਖਿਆ ਵੀ ਜਿੰਨਾ ਵਿਅਕਤੀਆਂ ਨੂੰ ਇਹ ਭਿੱਟਿਆ ਹੋਇਆ ਮੰਨਦਾ ਬ੍ਰਾਹਮਣ, ਉਹਨਾਂ ਦੇ ਕੋਲੋਂ ਫਿਰ ਧਾਨ ਵੀ ਲੈਂਦਾ ਵਾ, ਜਦ ਕਿ ਉਹਨਾਂ ਨੂੰ ਭਿੱਟਿਆ ਹੋਇਆ ਮੰਨਦਾ ਵਾ।
ਹੂੰ ਹੂੰ ਜੀ। ਜੀ।
ਜਦਕਿ ਸ਼ੂਦਰ ਦੇ ਹੱਥ ਤੋਂ ਜੇ ਇਹਨੂੰ ਪੈਸਾ ਲੈਣਾ ਪਵੇ, ਦਾਨ ਲੈਣਾ ਪਵੇ ਜਾਂ ਹੋਰ ਇਤਿਆਦਿ ਕਰਮ ਕਰਨੇ ਪੈਣ, ਤੇ ਇਹ ਉਸ ਪੈਸੇ ਨੂੰ ਵੀ ਭਿੱਟਿਆ ਹੋਇਆ ਮੰਨਦਾ ਵਾ। ਸਤਿਗੁਰ ਨੇ ਤੇ ਬੜੀ ਕੁਟਾਂਕਣ ਕੀਤਾ ਇਹਦੀ ਇਸ ਗੱਲ ਦੇ ਉੱਤੇ ਵੀ ਜੇ ਇਸ ਭਿੱਟ ਨੂੰ ਦੂਰ ਕਰਨਾ ਬ੍ਰਾਹਮਣ ਤੂੰ ਕੀ ਕਰਦਾ ਵਾ? ਉਹ ਕਹਿੰਦਾ ਜੀ ਮੈਂ ਗੋਹਾ ਦਾ ਜਿਹੜਾ ਹੈ ਪੋਚਾ ਫੇਰਦਾ ਵਾ।
ਜੀ।
ਸਤਿਗੁਰ ਕਹਿੰਦੇ ਗਊ ਬ੍ਰਾਹਮਣ ਕਉ ਕਰ ਲਾਵੋ ਗੋਬਰ ਤਰਨ ਨਾ ਜਾਈ।
ਠੀਕ ਹੈ।
ਵੀ ਤੇਰੀ ਗਾਂ ਨੂੰ ਤੇ ਤੈਨੂੰ ਖੁਦ ਨੂੰ ਇੱਕ ਦੁਨਿਆਵੀ ਪੁਲ ਪਾਰ ਕਰਨ ਵਾਸਤੇ ਟੈਕਸ ਅਦਾ ਕਰਨਾ ਪੈਂਦਾ ਵਾ, ਤੇ ਜਿਹੜੀ ਤੇਰੀ ਗਾਂ ਤੈਨੂੰ ਇੱਕ ਦੁਨਿਆਵੀ ਪੁਲ ਨਹੀਂ ਪਾਰ ਕਰਾ ਸਕਦੀ, ਤੂੰ ਕਹਿੰਦਾ ਵੈਤਰਨੀ ਨਦੀ ਪਾਰ ਕਰਾਊਗੀ।
ਹੂੰ।
ਠੀਕ ਹੈ।
ਮਤਲਬ ਸੁੱਚ ਭਿੱਟ ਦੇ ਪ੍ਰਕਰਨ ਨੂੰ ਪਹਿਲੇ ਤਾਂ ਉਸਨੂੰ ਭਿੱਟੇ ਹੋਏ ਦੀ ਡੈਫੀਨੇਸ਼ਨ ਉਸਨੇ ਆਪਣੇ ਧਰਮ ਗ੍ਰੰਥਾਂ ਅੰਦਰ ਇੰਨੀ ਕੁ ਵਿਸਥਾਰ ਦਿੱਤੀ ਹੈ। ਬੀਬੀਆਂ ਨੇ ਇਹ ਜਨਮ ਤੋਂ ਹੀ ਭਿੱਟੀਆਂ ਹੋਈਆਂ ਨੇ, ਇਹਨਾਂ ਨੂੰ ਮਾਣ ਸਤਿਕਾਰ ਪ੍ਰਾਪਤ ਹੀ ਕੋਈ ਨਹੀਂ ਹੋਇਆ ਸਮਾਜ ਅੰਦਰ।
ਹੂੰ ਹੂੰ
ਇਹਨਾਂ ਦਾ ਵੱਖਰੀ ਪ੍ਰਣਾਲੀ ਹੈ ਭਿੱਟਣ ਦੀ ਵੀ ਕਿਵੇਂ ਭਿੱਟੀਆਂ ਜਾਂਦੀਆਂ ਨੇ। ਇਹ ਸੂਤਕ ਜਨ ਲੱਗਦਾ ਹੈ ਇਹਨਾਂ ਨੂੰ, ਨਿਆਣੇ ਦੇ ਪੈਦਾ ਹੋਣ ਦੇ ਨਾਲ ਭਿੱਟੀਆਂ ਜਾਂਦੀਆਂ ਨੇ। ਇੱਥੋਂ ਸ਼ੁਰੂ ਕੀਤੀ ਪ੍ਰਣਾਲੀ, ਇੱਥੋਂ ਪੈਦਾ ਹੁੰਦਿਆਂ ਹੁੰਦਿਆਂ ਫਿਰ ਜਿਹੜਾ ਨਿਆਣਾ ਪੈਦਾ ਹੁੰਦਾ ਉਹ ਭਿੱਟਿਆ ਹੋਇਆ ਵਾ, ਉਹਦਾ ਮੁੰਡਨ ਕਰਾਇਆ ਜਾਂਦਾ ਵੀ ਉਹ ਜਿਹੜੇ ਕੇਸ ਨੇ, ਜਿਹੜੇ ਪੈਦਾ ਹੁੰਦੇ ਸਾਰ ਕੇਸ ਨੇ, ਉਹ ਵੀ ਭਿੱਟੇ ਹੋਏ ਨੇ।
ਹੂੰ ਹੂੰ
ਇਹ ਜਨਮ ਤੋਂ ਲੈ ਕੇ ਬੰਦੇ ਦੇ ਅਖੀਰ ਤੱਕ ਬੰਦਾ ਮਰ ਜੇ, ਉਹ ਮੁਰਦਾ ਸਾਡੇ ਘਰ 'ਚ ਮਰ ਗਿਆ, ਸਾਡਾ ਘਰ ਭ੍ਰਿਸ਼ਟਿਆ ਗਿਆ, ਹੁਣ ਉਹਨੂੰ ਵੀ ਪਵਿੱਤਰ ਕਰਨਾ ਵਾ। ਜਿਹੜੇ ਅਰਥੀ ਤੇ ਬਾਲਣ ਗਏ ਉਹ ਵੀ ਅਪਵਿੱਤਰ ਹੋ ਗਏ, ਉਹਨਾਂ ਨੂੰ ਪਵਿੱਤਰ। ਮਤਲਬ ਹਰ ਇੱਕ ਨਿੱਕੀ ਨਿੱਕੀ ਗੱਲ ਦੇ ਉੱਤੇ ਸੁੱਚ ਭਿੱਟ ਇੰਨੀ ਕੁ ਹਾਵੀ ਕਰਤੀ ਕਿ ਉਹਦੇ ਵਿੱਚੋਂ ਨਿਕਲਣਾ ਵਿਅਕਤੀ ਦੇ ਵੱਸ ਦੀ ਗੱਲ ਹੀ ਨਹੀਂ ਰਹੀ। ਇਸ ਨੂੰ ਇਉਂ ਕਹਿ ਲਿਆ ਜਾਏ ਕਿ ਬ੍ਰਾਹਮਣ ਦੀ ਜ਼ਾਤ ਪਾਤ ਦੀ ਗੱਡੀ ਨੂੰ ਤੋਰਨ ਵਾਸਤੇ ਜਿਹੜੇ ਚਾਰ ਚੱਕੇ ਲੱਗੇ, ਉਹਨਾਂ ਵਿੱਚੋਂ ਦੋ ਚੱਕੇ ਸੁੱਚ ਭਿੱਟ ਦੇ ਹੀ ਸੀਗੇ, ਜਿਹੜੇ ਲਗਾਤਾਰ ਉਸਦੀ ਉਸ ਪ੍ਰਣਾਲੀ ਨੂੰ ਧੱਕਾ ਦੇਈ ਗਏ।
ਠੀਕ ਹੈ। ਬਿਲਕੁਲ।
ਤੇ ਅਫਸੋਸ ਦੀ ਗੱਲ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਗੁਰਮਤਿ ਦਾ ਸਿਧਾਂਤ ਦ੍ਰਿੜ ਕਰਾਉਂਦਿਆਂ ਹੋਇਆਂ ਅਨੇਕਾਂ ਸਾਖੀਆਂ ਜਿਹੜੀਆਂ ਸੀਗੀਆਂ ਉਹ ਸਾਨੂੰ ਇਤਿਹਾਸ ਅੰਦਰ ਮਿਲੀਆਂ ਵੀ ਸਤਿਗੁਰ ਮਹਾਰਾਜ ਪਾਤਸ਼ਾਹ ਨੇ ਜਿੱਥੇ ਸਾਰੀ ਮਨੁੱਖਤਾ ਨੂੰ ਕਲਾਵੇ ਵਿੱਚ ਲੈਂਦਿਆਂ ਹੋਇਆਂ ਏਕ ਪਿਤਾ ਏਕਸ ਕੇ ਹਮ ਬਾਰਕ ਵਾਲਾ ਸਿਧਾਂਤ ਦ੍ਰਿੜ ਕਰਵਾਇਆ, ਤੇ ਸਤਿਗੁਰ ਮਹਾਰਾਜ ਨੇ ਜੰਮਣ ਮਰਨਾ ਹੁਕਮ ਹੈ ਵਾਲੀ ਡੈਫੀਨੇਸ਼ਨ ਦੇ ਅਨੁਸਾਰ ਸਾਨੂੰ ਅੱਗੇ ਤੋਰਿਆ।
ਹਾਂਜੀ।
ਉਸ ਸੁੱਚ ਭਿੱਟ ਨੂੰ ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਇੰਨੀ ਬਾਹਰ ਕੱਢਿਆ, ਉਹ ਕਿਸੇ ਨਾ ਕਿਸੇ ਹੋਰ ਰੂਪ ਦੇ ਵਿੱਚ ਦੁਬਾਰਾ ਸਾਡੇ ਅੰਦਰ ਆ ਗਈ। ਗੁਰਦੁਆਰਿਆਂ 'ਚ ਵੀ ਆਈ, ਸਾਡੀ ਜ਼ਿੰਦਗੀਆਂ 'ਚ ਵੀ ਆ ਗਈ, ਸਾਡੇ ਧਰਮ ਸਥਾਨਾਂ ਦੇ ਉੱਤੇ ਤਾਂ ਪਹੁੰਚੀ ਪਹੁੰਚੀ, ਸਾਡੇ ਅਰਥ ਦੇ ਵਿੱਚ, ਸਾਡੇ ਵਪਾਰ ਦੇ ਵਿੱਚ, ਸਾਡੇ ਖਾਣ ਪੀਣ, ਉੱਠਣ ਬੈਠਣ, ਹਰ ਥਾਂ ਦੇ ਸੁੱਚ ਭਿੱਟ ਦਾ ਕੋਈ ਨਾ ਕੋਈ ਐਂਗਲ ਜਿਹੜਾ ਹੈ ਉਹ ਹੈਗਾ ਹੀ ਹੈਗਾ। ਕੋਈ ਬੰਦਾ ਟੂਟੀਆਂ ਖੋਲਦਾ, ਉਹ ਪੰਜ ਪੰਜ ਵਾਰੀ ਟੂਟੀਆਂ ਨੂੰ ਮਾਂਜੀ ਜਾ ਰਿਹਾ ਵਾ, ਇਹ ਵੀ ਵਿੱਚ ਪ੍ਰਣਾਲੀ ਆ ਗਈ।
ਬਿਲਕੁਲ
ਫਿਰ ਇਹਨਾਂ ਇੱਕਾਂ ਪ੍ਰਕਾਰ ਦੇ, ਮਤਲਬ ਉਹ ਆਪਾਂ ਅੱਗੇ ਜਾ ਕੇ ਪੂਰੀ ਵਿਸਥਾਰ ਸਹਿਤ ਸਾਂਝਾ ਕਰਾਂਗੇ। ਮੂਲ ਗੱਲ ਇਹ ਹੈ ਕਿ ਜ਼ਾਤ ਪਾਤ ਤੇ ਵੰਡੀਆਂ ਨੂੰ, ਸਮਾਜ ਨੂੰ ਵੰਡਣ ਦੇ ਵਿੱਚ ਜੋ ਸਭ ਤੋਂ ਅਹਿਮ ਭੂਮਿਕਾ ਨਿਭਾਈ, ਉਹ ਇਸ ਸੁੱਚ ਭਿੱਟ ਨੇ ਨਿਭਾਈ ਸੀ, ਜਿਸ ਨੇ ਆਮ ਲੋਕਾਂ ਅੰਦਰ ਹੀਨ ਭਾਵਨਾ ਪੈਦਾ ਕਰਤੀ, ਇੱਕ ਜੂਝਣ ਦੀ ਸਮਰੱਥਾ ਹੀ ਖਤਮ ਕਰਤੀ ਵੀ ਅਸੀਂ ਵੀ ਉੱਚੇ ਉੱਠ ਸਕਦੇ ਹਾਂ।
ਬਿਲਕੁਲ।
ਉਹ ਆਪਣੇ ਆਪ ਨੂੰ ਮੰਨ ਕੇ ਬਹਿ ਗਏ ਬ੍ਰਾਹਮਣ ਹੀ ਸ੍ਰੇਸ਼ਟ ਹੈ ਤੇ ਮੇਰੇ ਪੱਲੇ ਤਾਂ ਸਾਡੇ ਪੱਲੇ ਕੁਝ ਨਹੀਂ ਹੈਗਾ।
ਸੋ ਇਹ ਵੀਰ ਜੀ ਹੋਣਾਂ ਨੇ ਜਿਵੇਂ ਵਿਚਾਰ ਰੱਖੇ ਕਿ ਇਹ ਜਿਹੜਾ ਸੁੱਚ ਭਿੱਟ ਦਾ ਕਨਸੈਪਟ ਹੈ, ਇਹ ਬ੍ਰਾਹਮਣ ਵੱਲੋਂ ਸ਼ੁਰੂ ਕੀਤਾ ਗਿਆ ਸੀ ਕਿ ਲੋਕਾਂ ਦੀ ਲੁੱਟ ਖਸੁੱਟ ਹੁੰਦੀ ਰਹੇ ਤੇ ਲੋਕ ਨੇ ਜਿਹੜੇ ਉਹ ਉੱਚੇ ਨਾ ਉੱਠ ਸਕਣ, ਉਹਨਾਂ ਦੇ ਅੰਦਰ ਹੀਨ ਭਾਵਨਾ ਸਦਾ ਵਾਸਤੇ ਬਿਠਾ ਦਿੱਤੀ ਗਈ। ਸੋ ਜੋ ਕੁਝ ਬ੍ਰਾਹਮਣ ਦੇ ਆਪਣੇ ਸਮਾਜ ਵਿੱਚ ਵਰਤਾਰਾ ਵਰਤ ਰਿਹਾ ਸੀ, ਸਿੱਖੀ ਦੇ ਇਸ ਰਾਹ ਤੇ ਚੱਲਣ ਵਾਲੇ ਨੇ ਜਿਹੜੇ, ਉਹ ਵੀ ਇਸ ਦੇ ਅਧੀਨ ਹੁਣ ਹੋ ਚੁੱਕੇ ਨੇ। ਤੇ ਆਪਾਂ ਵੀਰ ਨਛੱਤਰ ਸਿੰਘ ਜੀ ਦੇ ਕੋਲੋਂ ਪੁੱਛਣ ਦਾ ਮੈਂ ਯਤਨ ਕਰਾਂਗਾ ਕਿ ਜਿਵੇਂ ਬ੍ਰਾਹਮਣ ਸੀਗਾ, ਉਹ ਸ਼ੂਦਰ ਨੂੰ ਆਪਣੇ ਖੂਹ ਤੇ ਵੀ ਨਹੀਂ ਸੀ ਆਉਣ ਦਿੰਦਾ, ਉਹਨੂੰ ਆਪਣੇ ਨਾਲ ਛੂਹਣਾ ਤਾਂ ਬਹੁਤ ਦੂਰ ਦੀ ਗੱਲ, ਅਛੂਤ ਤਾਂ ਹੀ ਕਿਹਾ ਜਾਂਦਾ ਸੀਗਾ ਕਿ ਉਹ ਛੂਹਣ ਵੀ ਨਹੀਂ ਸੀ ਦਿੰਦਾ। ਸੋ ਮੈਂ ਵੀਰ ਨਛੱਤਰ ਸਿੰਘ ਜੀ ਦੇ ਕੋਲੋਂ ਇਹ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ ਕਿ ਸਿੱਖ ਧਰਮ ਦੇ ਅੰਦਰ ਜਾਂ ਧਾਰਮਿਕ ਸਥਾਨਾਂ ਦੇ ਵਿੱਚ, ਸਮਾਜ ਦੇ ਅੰਦਰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਮੁੱਖ ਇਹ ਜਿਹੜਾ ਵਾ ਪਵਿੱਤਰ ਅਪਵਿੱਤਰ ਦਾ, ਝੂਠ ਸੁੱਚ ਦਾ ਜਿਹੜਾ ਵਾ ਉਹ ਵਹਿਮ ਭਰਮ ਇਹ ਫੈਲਾਇਆ ਗਿਆ ਵਾ ਜੋ ਦੇਖਣ ਵਿੱਚ ਆ ਰਿਹਾ?
ਵੀਰ ਜੀ, ਬੜੀ ਪਿਆਰੀ ਗੱਲ, ਕਿੱਥੇ ਕਿੱਥੇ ਗੱਲਾਂ ਸਾਰੀਆਂ ਨਾ ਸਾਡੇ ਸਮਾਜ 'ਚ ਵਾਪਰ ਗਈਆਂ। ਤੁਸੀਂ ਵੇਖੋ ਵੀ ਕੋਈ ਵੀ ਗੁਰਦੁਆਰਾ ਜਾਂ ਧਾਰਮਿਕ ਸਾਡੇ ਖਾਸ ਕਰਕੇ ਜਿਹੜਾ ਅੱਜ ਸਾਧ ਲਾਣਾ ਸਾਡਾ ਹਨਾ ਬਹੁਤਾ ਸਿੱਖੀ 'ਚ ਜਾਂ ਸਿੱਖੀ ਦੇ ਪ੍ਰਚਾਰ ਦੇ ਦਾਅਵੇ ਕਰਦੇ ਆ।
ਜੀ।
ਮੈਂ ਸੋਚਦਾ ਵੀ ਜਿਵੇਂ ਵੀਰ ਜੀ ਨੇ ਕਿਹਾ ਵੀ ਬ੍ਰਾਹਮਣਵਾਦ ਨੇ ਇਹ ਗੱਲਾਂ ਪ੍ਰਚਲਿਤ ਕਰ ਦਿੱਤੀਆਂ, ਔਰ ਅੱਜ ਦਾ ਇਹ ਬ੍ਰਾਹਮਣਵਾਦ ਜੇ ਕਹਿ ਲਈਏ ਵੀ ਅੱਜ ਦੇ ਸਮੇਂ ਵਿੱਚ ਗੁਰਦੁਆਰਿਆਂ ਵਿੱਚ ਜਿਵੇਂ ਪ੍ਰਸ਼ਾਦ ਬਣਾਉਣ ਦੀ ਵਿਧੀ ਦੀਆਂ ਗੱਲਾਂ ਆ ਗਈਆਂ, ਸਾਰੀਆਂ ਚੀਜ਼ਾਂ ਬਾਲਣ ਸੁੱਚਾ, ਇੱਥੋਂ ਤੱਕ ਜਿੱਥੇ ਉਹ ਕਰਮ ਕਰਦੇ ਸੀ ਉਹ ਸਾਡੇ ਲਾਣੇ ਵਿੱਚ ਵੀ ਇਹ ਗੱਲਾਂ ਆਈਆਂ।
ਹੂੰ ਹੂੰ
ਫਿਰ ਤੁਸੀਂ ਵੇਖੋ ਵੀ ਜਦੋਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਹਾਂ, ਉੱਥੇ ਕਿਹੜੀ ਕਿਹੜੀ ਚੀਜ਼ ਦਾ ਵੀ ਚੌਂਕਾ ਜਿਹੜਾ ਵਾ ਉਹਨੂੰ ਧੋ ਲਓ ਜਾਂ ਛਿੱਟੇ ਮਾਰ ਕੇ ਸਾਫ਼ ਕਰ ਲਓ।
ਹੂੰ
ਗੁਰੂ ਸਾਹਿਬ ਜੀ ਨੇ ਬਾਣੀ 'ਚ ਬੜੀ ਪਿਆਰੀ ਗੱਲ ਕਹੀ ਵੀ ਜਿੱਥੇ ਬ੍ਰਾਹਮਣ ਚੌਂਕੇ ਸੁੱਚੇ ਦੀ ਜਾਂ ਸਾਫ਼ ਸੁਥਰੇ ਢੰਗ ਤਰੀਕੇ ਦੀ ਗੱਲ ਕਰਦਾ ਆ, ਤਾਂ ਸਾਡੇ ਸਮਾਜ ਵਿੱਚ ਗੁਰਦੁਆਰੇ ਜਿਵੇਂ ਬੱਚੇ ਦਾ ਜਨਮ ਹੋਣਾ, ਆਮ ਘਰਾਂ ਵਿੱਚ ਵੀ ਗੱਲ ਵਾਪਰ ਗਈ ਵੀ 1.25 ਮਹੀਨਾ ਇਹ ਘਰ ਪਵਿੱਤਰ ਰਹੇਗਾ ਜੀ, ਇੱਥੇ ਬੱਚੇ ਦਾ ਜਨਮ ਹੋ ਗਿਆ।
ਹੂੰ ਹਾਂਜੀ।
ਜਾਂ ਹੋਰ ਬਹੁਤਿਆਂ ਸਾਰਿਆਂ ਥਾਵਾਂ ਤੇ ਜਦੋਂ ਅਸੀਂ ਇੱਕ ਦੂਜੇ ਨੂੰ ਫਤਿਹ ਬੁਲਾਉਂਦੇ ਆ, ਔਰ ਇੱਥੋਂ ਤੱਕ ਤਰਾਸਦੀ ਸਾਡੀ ਕੌਮ ਦੀ ਵੇਖੋ ਕਿ ਪਾਠ ਕਰਨ ਲੱਗਿਆਂ ਵੀ ਅਸੀਂ ਸੋਚਿਆ ਵੀ ਮੂੰਹ ਤੇ ਇੱਕ ਪਟਕਾ ਬੰਨ੍ਹ ਲਈਏ ਤਾਂ ਕਿ ਪਾਠ ਕਰਨ ਲੱਗਿਆਂ ਸ਼ਾਇਦ ਪਾਠ ਹੀ ਝੂਠਾ ਨਾ ਹੋ ਜਾਏ।
ਹੂੰ
ਜਿਹੜੀ ਬਾਣੀ ਨੇ ਸਾਨੂੰ ਇਸ ਵਹਿਮ ਭਰਮ ਚੋਂ, ਕਰਮ ਕਾਂਡ ਚੋਂ ਬਾਹਰ ਕੱਢਣਾ ਸੀ, ਸਾਡੇ ਧਾਰਮਿਕ ਸਥਾਨਾਂ ਤੇ ਉਹ ਬਾਣੀ ਪੜ੍ਹਨ ਤੇ ਜਾਂ ਬਾਣੀ ਦੀ ਵਿਚਾਰ ਕਰਨ ਲੱਗਿਆਂ ਵੀ ਐਸੇ ਬੇਅੰਤ ਕਰਮ ਕਾਂਡ ਵਾਪਰ ਗਏ। ਉਹਦਾ ਖਾਸ ਕਾਰਨ ਇਹ ਹੈ ਕਿ ਅਸੀਂ ਕਦੀ ਵੀ ਬਾਣੀ ਨੂੰ ਸਮਝਣ ਵਾਲੇ ਬੰਨੇ ਨਹੀਂ ਗਏ। ਜਿਵੇਂ ਕੁਬੁੱਧ ਡੂਮਣੀ, ਕੁਦਾਇਆ ਕੁਸੈਣ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀ ਜਾਂ ਚਾਰੇ ਬੈਠੀਆਂ ਨਾਲ। ਗੁਰੂ ਸਾਹਿਬ ਜੀ ਜੇ ਉਸ ਵਕਤ ਦੇ ਬ੍ਰਾਹਮਣ ਨੂੰ ਕਹਿੰਦੇ ਨੇ ਕਿ ਭਾਈ ਤੂੰ ਇਹ ਸਾਰੇ ਕਰਮ ਤਾਂ ਕਰ ਲੈ, ਕਾਰ ਕੱਢ ਲਈ, ਪੋਚਾ ਮਾਰ ਲਿਆ, ਚੌਂਕਾ ਸਾਫ਼ ਕਰ ਲਿਆ, ਪਰ ਤੇਰੇ ਅੰਦਰ ਦੀ ਉਹ ਸਾਰੀ ਮਲਿਨਤਾ ਤਾਂ ਉਦਾਂ ਹੀ ਭਰੀ ਪਈ ਹੈ।
ਜੀ।
ਅੱਜ ਦੇ ਸਾਡੇ ਸਮਾਜ ਅੰਦਰ ਇਹ ਥਾਂ ਥਾਂ ਤੇ ਧਾਰਮਿਕ ਗੁਰਦੁਆਰਿਆਂ ਦੇ ਅੰਦਰ, ਜਾਂ ਜਿਵੇਂ ਤੁਸੀਂ ਸ਼ੁਰੂ 'ਚ ਇੱਕ ਜ਼ਿਕਰ ਕੀਤਾ ਸੀ ਵੀ ਪ੍ਰਸ਼ਾਦ ਲੈਣ ਲੱਗਿਆਂ ਵੀ ਕਹਿੰਦੇ ਨੇ ਵੀ ਕਿਹਦੇ ਹੱਥੋਂ ਲੈਣਾ ਜਾਂ ਇਸ ਪ੍ਰਸ਼ਾਦ ਨੂੰ ਦੇਣਾ ਕਿ ਨਹੀਂ ਦੇਣਾ, ਇਹ ਬਹੁਤਿਆਂ ਥਾਵਾਂ ਤੇ ਸਾਡੀ ਜਿਹੜੀ ਇਹ ਗੱਲ ਹੈ ਅੱਜ ਵਾਪਰ ਗਈ ਗੁਰਮਤਿ ਦੀ ਸੋਝੀ, ਬਾਣੀ ਦੀ ਵਿਚਾਰ, ਗੁਰਮਤਿ ਦੀ ਵਿਚਾਰ ਨਾ ਹੋਣ ਕਰਕੇ। ਸੋ ਸੰਗਤਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਵੀ ਅਸੀਂ ਜਿੱਥੇ ਸਮਾਜਿਕ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ, ਉੱਥੇ ਨਾਲ ਦੀ ਨਾਲ ਬਾਣੀ ਵਿੱਚੋਂ ਇਹ ਸੇਧ ਲਈਏ ਵੀ ਗੁਰੂ ਸਾਹਿਬ ਜੀ ਇਕੱਲੇ ਸਰੀਰ ਨੂੰ ਧੋ ਲੈਣ ਨੂੰ ਮਹੱਤਤਾ ਦੇ ਰਹੇ ਨੇ ਕਿ ਨਹੀਂ ਦੇ ਰਹੇ, ਜਾਂ ਬਾਣੀ ਸਾਨੂੰ ਹੋਰ ਇਹਦੇ ਤੋਂ ਅਗਲੇਰੀ ਗੱਲ ਸਾਡੀ ਸੁਰਤ ਨੂੰ, ਸਾਡੀ ਵਿਚਾਰ ਨੂੰ ਸੁੱਚੇ ਕਰਨ ਵਾਲੇ ਬੰਨੇ ਜਿਹੜੀ ਤੁਰ ਰਹੀ ਹੈ ਉਸ ਬੰਨੇ ਨੂੰ ਸਾਡਾ ਸਮਾਜ ਚੱਲੇ, ਉਸ ਬੰਨੇ ਸਾਡੇ ਸਮਾਜ ਦੀ
ਇਹਦੇ 'ਚ ਇੱਕ ਚੀਜ਼ ਇਸ ਤਰ੍ਹਾਂ ਵੀ ਸਮਝਣ ਵਾਲੀ ਹੁੰਦੀ ਹੈ ਵੀ ਮਤਲਬ ਇਹ ਕਿਸ ਹੱਦ ਤੱਕ ਪਸਾਰਾ ਹੋਇਆ ਹੈ ਨਾ। ਤੁਸੀਂ ਦੇਖੋ ਵੀ ਗੁਰੂ ਗ੍ਰੰਥ ਸਾਹਿਬ ਸਰੂਪ ਇੱਕ ਤੋਂ ਥਾਂ ਤੋਂ ਦੂਜੀ ਥਾਂ ਜਾਣਾ ਵਾ, ਪਾਣੀ ਤਰੌਂਕਣ ਵਾਲੀ ਪ੍ਰਣਾਲੀ ਅੱਗੇ ਉੱਥੇ ਸ਼ਾਮਲ ਹੋ ਗਈ, ਕੜਾਹ ਪ੍ਰਸ਼ਾਦ ਦੀ ਦੇਗ ਗੁਰਦੁਆਰੇ ਆਉਣੀ ਹੈ ਤਾਂ ਉੱਥੇ ਸ਼ਾਮਲ ਹੋ ਗਈ।
ਉੱਥੇ ਪਾਣੀ ਦਾ
ਮਤਲਬ ਇਹ ਇੱਕ ਥਾਂ ਨਹੀਂ ਆਈ, ਸਾਡੇ ਹਰੇਕ ਥਾਂ ਦੇ ਉੱਤੇ ਉਹ ਸੁੱਚ ਭਿੱਟ ਜਿਹੜੀ ਹੈ ਨਾ ਕਿਸੇ ਨਾ ਕਿਸੇ ਪ੍ਰਕਾਰ ਨਾਲ ਤੁਰੀ ਆ ਰਹੀ ਹੈ। ਜਿਵੇਂ ਇੱਥੇ ਬੰਦੇ ਨੇ ਪਾਠ ਕਰਨਾ, ਮੰਨ ਲਓ ਇੱਕ ਵਾਰੀ ਜੇ ਉਸਨੂੰ ਬਾਥਰੂਮ ਆ ਗਿਆ, ਜੇ ਉਹ ਉੱਥੇ ਜਾ ਰਿਹਾ ਵਾ ਤੇ ਉਸ ਤੋਂ ਬਾਅਦ ਇਸ਼ਨਾਨ ਦੀਆਂ ਵਿਧੀਆਂ, ਨਵੇਂ ਕੱਪੜਿਆਂ ਦੀਆਂ ਵਿਧੀਆਂ ਜਿਹੜੀਆਂ ਨੇ ਉਹ ਸਥਾਪਿਤ ਕਰ ਦਿੱਤੀਆਂ ਗਈਆਂ। ਫਿਰ ਜੇ ਮੰਨ ਲਓ ਗੁਰਦੁਆਰੇ ਦੀ ਮਤਲਬ ਕਿਸੇ ਪ੍ਰਕਾਰ ਦੀ ਕੋਈ ਹੋਰ ਸੇਵਾ ਕਰਨੀ ਆ, ਉਸ ਦੇ ਵਿੱਚ ਸੁੱਚ ਭਿੱਟ ਦੀਆਂ ਮਾਨਤਾਵਾਂ ਸਥਾਪਿਤ ਕਰਤੀਆਂ। ਸਾਡੇ ਘਰਾਂ ਤੱਕ ਇਹ ਗੱਲਾਂ ਆ ਗਈਆਂ।
ਬਿਲਕੁਲ, ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਪ੍ਰਸ਼ਾਦ ਲੈ ਕੇ ਜਾਣਾ ਦੇਗ ਬਣਾ ਕੇ, ਅੱਗੇ ਵੀ ਪਾਣੀ ਤਰੌਂਕਿਆ ਜਾ ਰਿਹਾ। ਸਤਿਗੁਰੂ ਜੀ ਦਾ ਸਰੂਪ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਲੈ ਕੇ ਜਾਣਾ, ਉੱਥੇ ਵੀ।
ਦੂਜੇ ਸਥਾਨ ਲੈ ਕੇ ਜਾਣਾ।
ਫਿਰ ਇੱਥੋਂ ਵੀ ਇਸ ਤੋਂ ਵੀ ਅੱਗੇ ਗੱਲ ਚੱਲਦੀ ਹੈ ਜਦੋਂ, ਤੇ ਖਾਸ ਕਰਕੇ ਜਿਹੜੀਆਂ ਸੰਗਤਾਂ ਨੇ, ਸਰੋਤਾ ਜਨ ਨੇ, ਉਹ ਇਸ ਗੱਲ ਤੋਂ ਵਾਕਿਫ ਹੋਣਗੇ ਕਿ ਦਰਬਾਰ ਸਾਹਿਬ ਦੇ ਅੰਦਰ ਬੀਬੀਆਂ ਨੂੰ ਕੀਰਤਨ ਕਰਨ ਦੇ ਵਿਸ਼ੇ ਦੇ ਉੱਤੇ ਵੀ ਬਹੁਤ ਸਾਰੀ ਜਿਹੜੀ ਬਹਿਸ ਆ, ਮੁੱਦਾ ਹੈ ਜਿਹੜਾ ਉਹ ਕੌਮ ਦੇ ਅੰਦਰ ਪੈਦਾ ਹੋਇਆ ਸੀਗਾ। ਸੋ ਇਹ ਵੀ ਬਾਣੀ ਦੇ ਅੰਦਰ ਅਸੀਂ ਸਮਝਣ ਦਾ ਯਤਨ ਕਰਾਂਗੇ ਕਿ ਕੀ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ, ਉਹ ਪਵਿੱਤਰ ਹੁੰਦੀਆਂ ਕਿ ਨਹੀਂ ਹੁੰਦੀਆਂ, ਜਾਂ ਸਤਿਗੁਰੂ ਜੀ ਨੇ ਉਸ ਪੰਕਤੀ ਨੂੰ ਕਿਹੜੇ ਅਰਥਾਂ ਦੇ ਵਿੱਚ ਵਰਤਿਆ ਵਾ। ਇਸ ਤੋਂ ਇਲਾਵਾ ਗੁਰਦੁਆਰਿਆਂ ਦੇ ਅੰਦਰ ਬਹੁਤ ਜਗ੍ਹਾ ਨੇ ਜਿੱਥੇ ਪਵਿੱਤਰ ਤੇ ਅਪਵਿੱਤਰ, ਸੁੱਚ ਜੂਠ ਕਹਿ ਕੇ, ਇੱਥੋਂ ਤੱਕ ਕਿ ਜਿਹੜੀ ਬਾਲਟੀ ਆ ਉਹ ਵੀ ਥੱਲੇ ਨਹੀਂ ਰੱਖੀ ਜਾਂਦੀ ਕਿ ਇਹ ਜੀ ਜੂਠੀ ਹੋ ਗਈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪੱਖ ਨੇ ਜਿੱਥੇ ਜਿਹੜਾ ਜੂਠ ਆ ਤੇ ਸੁੱਚ ਦਾ ਵਹਿਮ ਭਰਮ ਹੈ ਜਿਹੜਾ ਉਹ ਪਾਲਿਆ ਗਿਆ ਵਾ। ਮੈਂ ਦੋ ਲਫ਼ਜ਼ਾਂ ਦੇ ਵਿੱਚ ਗੱਲ ਕਵਾਂ ਕਿ ਜਿਹੜਾ ਸੁੱਚ ਅਤੇ ਜੂਠ ਆ, ਇਹਨੂੰ ਸੌਖਿਆਂ ਸਮਝਣਾ ਹੋਵੇ, ਕਿਉਂਕਿ ਜੇ ਅਸੀਂ ਕਹਿ ਦਈਏ ਕਿ ਸੁੱਚ ਜੂਠ ਕੋਈ ਨਹੀਂ ਹੈ, ਤੇ ਫਿਰ ਬਹੁਤ ਸਾਰੇ ਵੀਰਾਂ ਭੈਣਾਂ ਦੇ ਸਵਾਲ ਹੋਣਗੇ ਕਿ ਫਿਰ ਬਰਤਨ ਕੀ ਕਰਨ ਨੂੰ ਸਾਫ਼ ਕਰਦੇ ਆ, ਫਿਰ ਇਸ਼ਨਾਨ ਕੀ ਕਰਨ ਨੂੰ ਕਰਨਾ ਅਸੀਂ, ਫਿਰ ਤਾਂ ਕੋਈ ਚੀਜ਼ ਸਾਫ਼ ਕਰਨ ਦੀ ਲੋੜ ਨਹੀਂ। ਸੋ ਇੱਥੇ ਜਿਹੜੇ ਲਫ਼ਜ਼ ਨੇ ਉਹ ਜੂਠ ਦੀ ਜਗ੍ਹਾ ਤੇ ਅਸੀਂ ਗੰਦਲਾ ਕਹਿ ਸਕਦੇ ਹਾਂ ਤੇ ਜਿਹੜਾ ਪਵਿੱਤਰ ਆ ਉਹਨੂੰ ਅਸੀਂ ਸਾਫ਼ ਕਹਿ ਸਕਦੇ ਹਾਂ।